ਹਾਂਜੀ, ਆਪਣਾ ਗੁਰਪ੍ਰੀਤ ਸਹੋਤਾ ਬਣਾਂਵਾਲੀ ਤੇ ਨਾਲ ਸਾਡੇ ਭਾਈ ਗੋਰਖਾ ਮਾਨ ਡਿੱਖਾਂ ਵਾਲਾ ਅੱਜ ਮਾਨਸਾ ਤੋਂ ਬਣਾਂਵਾਲੀ ਜਾ ਰਹੇ ਸੀਗੇ ਤੇ ਰਸਤੇ ਵਿੱਚ ਆਪਣੇ ਬਾਈ ਦਾ ਪਿੰਡ ਆਉਂਦਾ ਗਾ ਤੇ ਜਦੋਂ ਵੀ ਪਿੰਡ ਵਿੱਚ ਦੀ ਲੰਘਦੇ ਆ ਤੇ ਕਾਲਜਾ ਚੀਰਿਆ ਜਾਂਦਾ ਗਾ ਤੇ ਬਹੁਤ ਦੁੱਖ ਦੀ ਗੱਲ ਆ ਜੀ। ਤੇ ਹੁਣ ਆਪਾਂ ਬਾਈ ਤੇ ਚਾਰ ਲਾਈਨਾਂ ਲਿਖੀਆਂ, ਉਹ ਤੁਹਾਨੂੰ ਸੁਣਾਉਂਦੇ ਆ। ਕਲਮ ਦੇ ਨਾਲ ਸਦਾ ਸੱਚ ਲਿਖਿਆ, ਮੁੱਢੋਂ ਲੈ ਕੇ ਮਿੱਤਰਾਂ ਨੇ ਐਂਡ ਤੱਕ ਨੀ। ਬਣ ਗਈ ਸਮਾਧ ਕੀ ਪੀਰ ਬੰਗਦਾ, ਵੇਖ ਕਦੇ ਆ ਕੇ ਮੂਸੇ ਪਿੰਡ ਵਿੱਚ ਨੀ। ਬਾਪੂ ਦੇ ਸੀ ਕਹੇ ਬੋਲ ਪੂਰੇ ਕਰਤੇ, ਬੁੱਲ੍ਹਾਂ ਵਿੱਚੋਂ ਦਿੱਤੇ ਸੀ ਜੋ ਕਹੇ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। ਵੇਖ ਤੂੰ ਜਨਾਜ਼ੇ ਪਿੱਛੇ ਇਕੱਠ ਦੱਸਦਾ, ਯਾਰ ਤੇਰਾ ਕਿੱਡੀ ਕੁ ਸ਼ੈ ਬੱਲੀਏ। Thank you, ਦਿਲੋਂ ਲਵ ਜੀ।